ਸਤਿ ਸ਼੍ਰੀ ਅਕਾਲ ਜੀ, First Choice ਫਰੀਦਕੋਟ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਆਪਣਾ WhatsApp number ਚੱਲ ਰਿਹਾ, ਠੀਕ ਹੈ ਜੀ। ਤੇ ਆਨਲਾਈਨ ਹੀ ਪੇਮੈਂਟ ਹੋਊਗੀ ਤੇ ਆਨਲਾਈਨ ਹੀ ਤੁਸੀਂ ਭੇਜੋਗੇ ਸਾਨੂੰ ਸਕਰੀਨਸ਼ਾਟ ਸੂਟ ਦਾ ਲੈ ਕੇ। ਤੇ ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ ਆਦਿ-ਸੱਚ ਬ੍ਰਾਂਡ ਦੇ ਸੂਟ। ਪ੍ਰਾਈਸ ਰਹੂਗੀ ਸਾਰੇ ਸੂਟਾਂ ਦੀ ਅਠਾਰਾਂ ਸੌ ਰੁਪਏ ਤੇ ਬ੍ਰਾਂਡ ਰਹੂਗਾ ਆਦਿ-ਸੱਚ। ਪਸ਼ਮੀਨੇ ਦੇ ਸੂਟ ਹੋਣਗੇ, ਕੁਛ ਕੁ ਸੂਟ ਹੋਣਗੇ ਜਿਹੜੇ ਉਹ ਸ਼ਾਲ ਦੁਪੱਟਾ ਹੋਊਗਾ ਉਹਨਾਂ ਨਾਲ ਤੇ ਕਈਆਂ ਨਾਲ ਮਸਲੀਨ ਦਾ ਦੁਪੱਟਾ ਹੋਊਗਾ, ਠੀਕ ਹੈ ਜੀ। ਮੈਚਿੰਗ ਸੂਟ ਹੋਣਗੇ। ਲਓ ਜੀ, ਪਹਿਲਾ ਸੂਟ। ਲਓ ਜੀ, ਇਹ ਹੈਗਾ, ਐ ਨਹੀਂ ਤੁਹਾਨੂੰ ਪਤਾ ਲੱਗਣਾ, ਕੈਮਰਾ ਕਰਦੀ ਹਾਂ ਸੈੱਟ। ਇਹ ਲਓ ਜੀ, ਨੇੜੇ ਕਰਦੇ ਹਾਂ ਥੋੜਾ ਜਿਹਾ। ਲਓ ਜੀ, ਇਹ ਹੈਗਾ ਪਹਿਲਾ ਸੂਟ, ਆਦਿ-ਸੱਚ ਬ੍ਰਾਂਡ ਦਾ ਪਸ਼ਮੀਨਾ। ਪਸ਼ਮੀਨਾ ਬਹੁਤ ਵਧੀਆ ਆਊਗਾ, ਠੀਕ ਹੈ ਜੀ। ਬ੍ਰਾਂਡਡ ਪਸ਼ਮੀਨਾ, ਬਹੁਤ ਪਿਆਰਾ, ਇਹ ਮੋਟਾ ਜਿਹਾ ਪਸ਼ਮੀਨਾ ਨਹੀਂ ਹੈਗਾ, ਬਹੁਤ ਜ਼ਿਆਦਾ ਸੌਫਟ ਵਾਲਾ ਪਸ਼ਮੀਨਾ ਹੈਗਾ। ਔਰ ਇਹ ਰਹੂਗੀ ਇਹਦੇ ਨਾਲ ਸਲਵਾਰ, ਤੇ ਸਲਵਾਰ ਹੈਗੀ ਹੈ ਬੋਟਲ ਗ੍ਰੀਨ ਕਲਰ। ਔਰ ਮੈਂ ਨਾਪ ਕੇ ਦੱਸ ਦਿੰਨੀ ਆ ਕਿ ਸਲਵਾਰ ਕਿੰਨੀ ਹੋਊਗੀ। ਲਓ ਜੀ, ਸਲਵਾਰ ਰਹੂਗੀ ਤਿੰਨ ਮੀਟਰ, ਠੀਕ ਹੈ ਜੀ। ਤਿੰਨ ਮੀਟਰ ਦੀ ਸਲਵਾਰ ਹੋਊਗੀ ਔਰ ਢਾਈ ਮੀਟਰ ਦਾ ਸ਼ਰਟ ਹੋਊਗਾ। ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ, ਬੋਟਲ ਗ੍ਰੀਨ ਕਲਰ। ਆ ਲਓ, ਤੇ ਇਹਦੇ ਨਾਲ ਰਹੂਗਾ ਜੀ ਸ਼ਾਲ ਦੁਪੱਟਾ, ਪਤਲੇ ਵਾਲਾ ਸ਼ਾਲ ਹੁੰਦਾ ਨਾ ਜਿਹੜਾ, ਜਿਹਨੂੰ ਆਪਾਂ ਸ਼ਾਲ ਦੁਪੱਟਾ ਹੀ ਕਹਿੰਦੇ ਆ। ਲਓ ਜੀ, ਖੂਬਸੂਰਤ ਜਿਹਾ ਸ਼ਾਲ ਦੁਪੱਟਾ ਹੋਊਗਾ, ਪਤਲੇ ਵਾਲਾ ਸ਼ਾਲ ਹੈ। ਆ ਲਓ ਜੀ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ, ਬਹੁਤ ਖੂਬਸੂਰਤ ਸੂਟ। ਫੋਰ ਸਾਈਡ ਇਸ ਤਰ੍ਹਾਂ ਬਾਰਡਰ ਰਹੂਗਾ। ਥੋੜਾ ਜਿਹਾ ਮੈਂ ਕੈਮਰਾ ਇੰਨਾ ਜ਼ਿਆਦਾ ਨੇੜੇ ਕਰਕੇ ਨਹੀਂ ਸੂਟ ਪਾਉਂਦਾ, ਨਹੀਂ ਦਿਖਾਉਂਗੀ। ਆ ਲਓ ਜੀ, ਤੁਹਾਨੂੰ ਇਸ ਤਰ੍ਹਾਂ ਕਰਕੇ ਸ਼ਾਲ ਦਿਖਾਉਣੀ ਆ। ਲਓ, ਪੂਰਾ ਐਨ ਖੁੱਲਾ ਡੁੱਲਾ ਸ਼ਾਲ ਹੋਊਗਾ, ਬਹੁਤ ਵਧੀਆ, ਠੀਕ ਹੈ। ਆ ਲਓ ਜੀ, ਇਹ ਹੈਗਾ ਇਹਦਾ ਪੱਲਾ, ਠੀਕ ਹੈ। ਤੇ ਪ੍ਰਾਈਸ ਹੈਗੀ ਹੈ ਜੀ ਅਠਾਰਾਂ ਸੌ ਰੁਪਏ। ਅਠਾਰਾਂ ਸੌ ਦੇ ਵਿੱਚ ਸੂਟ ਤੁਹਾਡੇ ਘਰ ਆ ਜਾਊਗਾ ਤੇ ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਤੇ ਵੀਡੀਓ ਅੱਜ ਬੀਬੀ ਤੋਂ ਫੇਰ ਬਿਨਾਂ ਬਣ ਰਹੀ ਆ, ਤੇ ਤੁਸੀਂ ਐਡਜਸਟ ਜ਼ਰੂਰ ਕਰ ਲੈਣਾ। ਤੇ ਨੈਕਸਟ ਹੈਗਾ ਜਿਹੜਾ ਸੂਟ ਆਪਣਾ, ਬਹੁਤ ਹੀ ਪਿਆਰਾ ਜਿਹਾ ਕਲਰ, ਬ੍ਰਾਂਡ ਸਾਰਿਆਂ ਦਾ ਸੇਮ ਹੀ ਰਹੂਗਾ। ਤੇ ਆ ਲਓ ਜੀ, ਇਹ ਵਾਲਾ ਰਹੂਗਾ ਜੀ ਸ਼ਰਟ ਪ੍ਰਿੰਟਡ, ਬਹੁਤ ਸੋਹਣਾ। ਮੈਂ ਇਸ ਤਰ੍ਹਾਂ ਕਰਕੇ ਦਿਖਾ ਦਿੰਨੀ ਆ ਤੁਹਾਨੂੰ, ਬਹੁਤ ਹੀ ਪਿਆਰਾ ਜਿਹਾ। ਇਹ ਨਾ ਜਿਹੜਾ ਇਹ ਵਾਲਾ ਪ੍ਰਿੰਟ ਹੈ, ਪਹਿਲਾਂ ਇਹ ਕਰੇਪ ਦੇ ਵਿੱਚ ਆਇਆ ਸੀਗਾ ਪਿਛਲੇ ਸਾਲ ਨਾ, ਆਹ ਕਰੇਪ 'ਚ ਲਿਆਂਦਾ ਸੀ ਅਮਨ, ਪਿਛਲੇ ਸਾਲ ਇਹ ਕਰੇਪ ਦੇ ਵਿੱਚ ਆਇਆ ਸੀਗਾ। ਇਸ ਵਾਰ ਇਹ ਪਸ਼ਮੀਨੇ ਦੇ ਵਿੱਚ ਆਇਆ। ਕਲਰ ਬਿਲਕੁਲ ਸਹੀ ਦੇਖ ਰਹੇ ਹੋ ਜੀ, ਪਿੰਕ ਕਲਰ ਹੈਗਾ ਇਹਦਾ। ਤੇ ਇਹ ਰਹੂਗੀ ਤਿੰਨ ਮੀਟਰ ਦੀ ਸਲਵਾਰ ਇਹਦੇ ਨਾਲ। ਕਲਰ ਸ਼ਾਇਦ ਥੋੜਾ ਤੁਹਾਨੂੰ ਪੀਚ ਜਿਹਾ ਦਿਖ ਰਿਹਾ, ਇਹ ਬਿਲਕੁਲ ਪਿੰਕ ਕਲਰ ਹੈਗਾ, ਠੀਕ ਹੈ। ਤੇ ਇਹਦੇ ਨਾਲ ਵੀ ਸ਼ਾਲ ਹੀ ਰਹੂਗਾ, ਪਤਲੇ ਵਾਲਾ ਸ਼ਾਲ ਹੋਊਗਾ, ਮੋਟਾ ਸ਼ਾਲ ਨਹੀਂ ਹੈਗਾ ਬਹੁਤ। ਇਹ ਆ ਲਓ ਜੀ, ਇਹ ਹੈਗਾ ਇਹਦਾ ਪ੍ਰਿੰਟ, ਠੀਕ ਹੈ। ਲਓ, ਇਹ ਹੈਗਾ ਪੱਲੇ ਦਾ ਪ੍ਰਿੰਟ, ਬਹੁਤ ਵਧੀਆ ਪ੍ਰਿੰਟ ਦਾ ਸੂਟ ਹੈਗਾ। ਪ੍ਰਾਈਸ ਰਹੂਗੀ ਅਠਾਰਾਂ ਸੌ ਰੁਪਏ, ਬ੍ਰਾਂਡ ਰਹੂਗਾ ਆਦਿ-ਸੱਚ। ਲਓ ਜੀ, ਅਗਲਾ ਸੂਟ ਦੇਖੋ, ਵਾਈਨ ਸ਼ੇਡ, ਵਾਈਨ ਸ਼ੇਡ ਇਹ ਵਾਲੇ ਪ੍ਰਿੰਟ ਦੇ ਵਿੱਚ। ਆ ਲਓ ਜੀ, ਵਾਈਨ ਸ਼ੇਡ ਦੇ ਵਿੱਚ ਸੂਟ ਹੈ ਇਹ। ਇਹ ਅਸੀਂ ਪਿਛਲੇ ਸਾਲ ਵੀ ਮੈਨੂੰ ਲੱਗਦਾ ਇਹਦੇ ਵਰਗਾ ਕੋਈ ਦਿੱਤਾ ਸੀਗਾ, ਕਲਰ ਕੋਈ ਹੋਰ ਸੀ। ਆ ਲਓ ਜੀ, ਇਹ ਵਾਲਾ ਕਲਰ ਹੈ, ਐਗਜ਼ੈਕਟ ਸੇਮ ਆ ਰਿਹਾ ਜੀ ਲਗਭਗ ਕਲਰ। ਤੇ ਇਹ ਰਹੂਗਾ ਜੀ ਇਹਦੇ ਨਾਲ ਦੁਪੱਟਾ, ਦੁਪੱਟਾ ਇਦਾਂ ਦਾ ਹੋਊਗਾ ਜੀ। ਇਹ ਆ ਲਓ, ਇਸ ਤਰ੍ਹਾਂ ਦਾ ਦੁਪੱਟਾ ਹੈਗਾ। ਆ ਕੰਨੀਆਂ ਤੇ ਵੀ ਇਹ ਵਾਲਾ ਪ੍ਰਿੰਟ ਹੈ ਔਰ ਪੱਲਿਆਂ ਤੇ ਵੀ ਇਹ ਵਾਲਾ ਪ੍ਰਿੰਟ ਹੈ, ਠੀਕ ਹੈ ਜੀ। ਤੇ ਵਿੱਚ ਤੁਹਾਨੂੰ ਫਲਾਵਰ ਦਿਖ ਰਹੇ ਨੇ। ਸੋ ਇਹ ਵਾਲਾ ਪ੍ਰਿੰਟ ਦਾ ਰਹੂਗਾ। ਇਹ ਮਸਲੀਨ ਦਾ ਦੁਪੱਟਾ ਹੈ, ਧਿਆਨ ਰੱਖਿਓ। ਇਹ ਵਾਲਾ ਸੂਟ ਆ ਜਿਹੜਾ ਉਹ ਮਸਲੀਨ ਦੇ ਦੁਪੱਟੇ ਨਾਲ ਆਊਗਾ। ਪਹਿਲਾਂ ਜਿਹੜੇ ਦੋ ਦਿਖਾਏ ਸੀ ਉਹ ਸ਼ਾਲ ਨਾਲ ਸੀਗੇ, ਪਤਲੇ ਸ਼ਾਲਾਂ ਨਾਲ, ਠੀਕ ਹੈ ਜੀ। ਲਓ, ਅਠਾਰਾਂ ਸੌ ਰੁਪਏ ਪ੍ਰਾਈਸ ਰਹੂਗੀ। ਤੇ ਅਗਲਾ ਦੇਖੋ, ਕਲਰ ਅਗਲੇ ਦਾ ਵੀ ਬਹੁਤ ਜ਼ਿਆਦਾ ਸੋਹਣਾ ਹੈ, ਇਹ ਸ਼ਾਲ ਨਾਲ ਆਊਗਾ। ਲਓ ਜੀ, ਆਹ ਪ੍ਰਿੰਟ ਹੈ ਸੂਟ ਦਾ, ਪ੍ਰਿੰਟ ਇਹ ਵਾਲਾ ਰਹੂਗਾ, ਬਹੁਤ ਹੀ ਪਿਆਰਾ ਜਿਹਾ ਸ਼ਰਟ ਹੈਗਾ ਇਹਦਾ, ਕਲਰ ਦੇਖ ਲਓ। ਤੇ ਆਹ ਵਾਲੀ ਰਹੂਗੀ ਇਹਦੇ ਨਾਲ ਸਲਵਾਰ। ਕਲਰ ਜਮਾਂ ਸਹੀ ਦੇਖ ਰਹੇ ਹੋ ਜੀ ਤੁਸੀਂ, ਲਓ ਬਿਲਕੁਲ। ਲਓ ਜੀ, ਪਸ਼ਮੀਨਾ ਬਹੁਤ ਸੋਹਣਾ ਹੈ, ਤਿੰਨ ਤਿੰਨ ਮੀਟਰ ਦੀਆਂ ਸਲਵਾਰਾਂ ਨਾਲ ਸੂਟ ਆਊਗਾ। ਤੇ ਇਹ ਰਹੂਗਾ ਜੀ ਇਹਦੇ ਨਾਲ ਸ਼ਾਲ। ਸ਼ਾਲ ਦਿਖਾ ਦਿੰਨੀ ਆ ਤੁਹਾਨੂੰ ਚੰਗੀ ਤਰ੍ਹਾਂ ਖੋਲ ਕੇ। ਤੇ ਆ ਲਓ, ਅੱਧਾ ਸ਼ਾਲ ਖੋਲ ਲਿਆ ਆਪਾਂ। ਇਸ ਤਰ੍ਹਾਂ ਦਾ ਪ੍ਰਿੰਟ ਹੈਗਾ ਸ਼ਾਲ ਦਾ, ਔਰ ਮੈਨੂੰ ਐ ਲੱਗਦਾ ਵੀ ਸ਼ਾਲ ਕਾਫੀ ਵੱਡਾ ਸਾਰਾ, ਢਾਈ ਮੀਟਰ ਦਾ ਸ਼ਾਲ ਹੈ ਜੀ, ਛੋਟਾ ਨਹੀਂ ਹੈ। ਚੌੜਾਈ ਵੀ ਪੂਰੀ ਹੈ ਔਰ ਲੰਬਾਈ ਵੀ ਪੂਰੀ ਹੈ, ਠੀਕ ਹੈ ਜੀ। ਪ੍ਰਿੰਟ ਦੇਖੋ ਤੇ ਪ੍ਰਾਈਸ ਅਠਾਰਾਂ ਸੌ, ਸ਼ਿਪਿੰਗ ਫ੍ਰੀ। ਲਓ ਜੀ, ਅਗਲਾ ਸੂਟ ਹੈਗਾ ਲਾਈਟ ਕਲਰ ਦੇ ਵਿੱਚ, ਕਰੀਮ ਕਲਰ। ਆ ਲਓ ਜੀ, ਕਰੀਮ ਕਲਰ ਦਾ ਸੂਟ ਹੈ ਇਹ। ਸਾਰੇ 'ਚ ਇਦਾਂ ਹੀ ਪ੍ਰਿੰਟ ਹੋਊਗਾ। ਮੈਂ ਹੋਰ ਖੋਲ ਦਿੰਨੀ ਆ ਇਦਾਂ, ਲਓ, ਠੀਕ ਹੈ ਜੀ। ਤੇ ਆ ਰਹੂਗੀ ਜੀ ਇਹਦੀ ਸਲਵਾਰ। ਲਓ, ਬੜਾ ਸਰਦਾਰੀ ਲੁੱਕ ਦਾ ਸੂਟ ਹੈ ਜੀ ਇਹ, ਬਹੁਤ ਹੀ ਜ਼ਿਆਦਾ ਸੋਹਣਾ ਜਿਹਾ। ਤੇ ਨਾਲ ਹੈਗਾ ਇਹਦੇ ਸ਼ਾਲ।
ਲਓ ਜੀ, ਸ਼ਾਲ ਦੇਖੋ, ਬਹੁਤ ਪਿਆਰਾ ਸ਼ਾਲ ਹੈ ਜੀ, ਬਹੁਤ ਜ਼ਿਆਦਾ ਸੋਹਣਾ। ਵੱਡੇ ਵੱਡੇ ਸੋਹਣੇ ਸੋਹਣੇ ਬਿਖਰਵੇਂ ਜਿਹੇ ਫਲਾਵਰ ਨੇ ਇਹਦੇ 'ਚ। ਇਹ ਲਓ, ਠੀਕ ਹੈ ਜੀ। ਅਗਲਾ ਦਿਖਾਉਣੇ ਆ। ਇਹ ਵਾਲਾ ਸੂਟ ਹੈ ਜਿਹੜਾ, ਇਹ ਆਪਾਂ ਤੁਹਾਨੂੰ ਕਰੇਪ ਦੇ ਵਿੱਚ ਵੀ ਪਹਿਲਾਂ ਦਿੱਤਾ ਹੈ ਤੇ ਜਾਰਜਟ ਦੇ ਵਿੱਚ ਵੀ ਦਿੱਤਾ। ਆਹ ਵਾਲਾ ਪ੍ਰਿੰਟ ਲਓ, ਬੜਾ ਸੋਹਣਾ ਜਿਹਾ ਪ੍ਰਿੰਟ ਹੈਗਾ। ਆਹ ਲਓ ਜੀ, ਇਹ ਵਾਲਾ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ ਹੈ, ਕਲਰਫੁਲ ਜਿਹਾ ਸੂਟ ਹੈ। ਤੇ ਇਹ ਆਪਾਂ ਪਹਿਲਾਂ ਤੁਹਾਨੂੰ ਜਾਰਜਟ 'ਚ ਵੀ ਦੇ ਚੁੱਕੇ ਹਾਂ ਪਹਿਲਾਂ ਇਹ, ਤੇ ਕਰੇਪ 'ਚ ਵੀ ਦੇ ਚੁੱਕੇ ਹਾਂ, ਠੀਕ ਹੈ। ਅੱਜ ਕੱਲ੍ਹ ਨਾ ਜੀ ਉਹੀ ਪ੍ਰਿੰਟ ਆਈ ਜਾਂਦੇ ਨੇ ਹਰ ਇੱਕ ਕੱਪੜੇ ਦੇ ਵਿੱਚ। ਤੇ ਇਹ ਵਾਲੀ ਇਹਦੇ ਨਾਲ ਸਲਵਾਰ ਹੈਗੀ ਆ, ਲਓ, ਠੀਕ ਹੈ ਜੀ। ਤੇ ਨਾਲ ਰਹੂਗਾ ਮਸਲੀਨ ਦਾ ਦੁਪੱਟਾ। ਬਸ ਅੱਜ ਤੁਸੀਂ ਮੇਰੇ ਨਾਲ ਕੋਆਪਰੇਟ ਜ਼ਰੂਰ ਕਰਿਓ, ਜਿਸ ਤਰ੍ਹਾਂ ਵੀ ਤੁਹਾਨੂੰ ਸਮਝ ਆਉਂਦੀ ਹੈ ਸਮਝ ਲਿਓ। ਤੇ ਇਹ ਰਹੂਗਾ ਮਸਲੀਨ ਦਾ ਦੁਪੱਟਾ, ਐਨ ਖੁੱਲਾ ਡੁੱਲਾ ਪੂਰਾ। ਲਓ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈ, ਬਹੁਤ ਹੀ ਪਿਆਰਾ ਜਿਹਾ ਖੁੱਲਾ ਜਿਹਾ ਦੁਪੱਟਾ, ਚੌੜਾ ਵੀ ਬਹੁਤ ਹੈ ਔਰ ਲੰਬਾ ਵੀ ਬਹੁਤ ਹੈ। ਤੇ ਪ੍ਰਾਈਸ ਰਹੂਗੀ ਜੀ ਅਠਾਰਾਂ ਸੌ, ਚਾਹੇ ਸ਼ਾਲ ਨਾਲ ਲੈ ਲਓ, ਚਾਹੇ ਤੁਸੀਂ ਇਹਨੂੰ ਦੁਪੱਟੇ ਵਾਲਾ ਸੂਟ ਲੈ ਲਓ। ਅਗਲਾ ਦੇਖੋ, ਬਿਲਕੁਲ ਲਾਈਟ ਲਾਈਟ ਜਿਹਾ ਪਿੰਕ ਹੁੰਦਾ ਜਿਹੜਾ ਬਹੁਤ ਹੀ ਜ਼ਿਆਦਾ, ਉਹ ਵਾਲਾ ਹੈ। ਲਓ, ਸਹੀ ਦੇਖ ਰਹੇ ਹੋ ਤੁਸੀਂ, ਕਲਰ ਸਹੀ ਦੇਖ ਰਹੇ ਹੋ, ਬਿਲਕੁਲ ਸਰਦਾਰੀ ਜਿਹੇ ਸੂਟ ਹੈਗੇ ਨੇ ਜੀ, ਉਹੀ ਜਿਹੇ ਸੂਟ ਨਹੀਂ ਹੈਗੇ ਬਾਹਲੇ ਲਾਲ ਗੁਲਾਲ ਜਿਹੇ। ਤੇ ਆ ਲਓ, ਬਹੁਤ ਪਿਆਰਾ ਜਿਹਾ ਕਲਰ ਹੈਗਾ, ਪਰ ਜਿਹੜਾ ਤੁਸੀਂ ਕੈਮਰੇ 'ਚ ਦੇਖ ਰਹੇ ਹੋ ਉਹ ਘੱਟ ਸੋਹਣਾ ਲੱਗ ਰਿਹਾ, ਜਿਹੜਾ ਮੇਰੇ ਹੱਥ 'ਚ ਹੈਗਾ ਉਹ ਜ਼ਿਆਦਾ ਸੋਹਣਾ ਹੈ। ਕਈ ਸੂਟ ਇਹੋ ਜਿਹੇ ਨੇ ਜਿਹੜੇ ਕੈਮਰੇ 'ਚ ਨਹੀਂ ਓਨੇ ਸੋਹਣੇ ਲੱਗਦੇ, ਅਦਰਵਾਈਜ਼ ਉਹ ਸੋਹਣੇ ਹੁੰਦੇ ਨੇ। ਇਹ ਸ਼ਾਲ ਨਾਲ ਹੈ ਜੀ, ਠੀਕ ਹੈ। ਇਹ ਆ ਲਓ, ਖੁੱਲੇ ਡੁੱਲੇ ਢਾਈ ਢਾਈ ਮੀਟਰ ਦੇ ਸ਼ਾਲ ਆਉਣਗੇ ਜੀ। ਤੇ ਪ੍ਰਾਈਸ ਰਹੂਗੀ ਤਿੰਨ ਤਿੰਨ ਮੀਟਰ ਦੀਆਂ ਸਲਵਾਰਾਂ ਤੇ ਪ੍ਰਾਈਸ ਸਿਰਫ ਅਠਾਰਾਂ ਸੌ ਰੁਪਏ। ਇਹ ਆ ਲਓ, ਅਗਲਾ ਸੂਟ ਦੇਖੋ, ਪ੍ਰਿੰਟ ਬਹੁਤ ਸੋਹਣਾ ਔਰ ਕਲਰ ਵੀ ਬਹੁਤ ਸੋਹਣਾ, ਗ੍ਰੇ ਕਲਰ ਦੇ ਵਿੱਚ ਆਊਗਾ। ਤੇ ਇਹ ਲਓ ਜੀ, ਇਹ ਹੈਗਾ ਸ਼ਰਟ, ਗ੍ਰੇ ਕਲਰ ਦੇ ਵਿੱਚ ਸ਼ਰਟ ਆਊਗਾ ਤੇ ਨਾਲ ਰਹੂਗੀ ਇਹ ਸਲਵਾਰ ਗ੍ਰੇ ਕਲਰ ਦੀ। ਆ ਲਓ, ਠੀਕ ਹੈ। ਤੇ ਨਾਲ ਮਿਲੂਗਾ ਤੁਹਾਨੂੰ ਇਹ ਵਾਲਾ ਮਸਲੀਨ ਦਾ ਦੁਪੱਟਾ। ਬਸ ਇੱਕ ਚੀਜ਼ ਨੋਟ ਕਰ ਲਿਓ ਕਿ ਇਹਦੇ ਨਾਲ ਸ਼ਾਲ ਨਹੀਂ ਹੈ, ਇਹਦੇ ਨਾਲ ਮਸਲੀਨ ਦਾ ਦੁਪੱਟਾ ਆਊਗਾ। ਲਓ, ਠੀਕ ਹੈ ਜੀ। ਅਠਾਰਾਂ ਸੌ ਦੇ ਵਿੱਚ ਸੂਟ ਆ ਜਾਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਜੀ, ਹੁਣ ਮੈਂ ਤੁਹਾਨੂੰ ਲਾਸਟ ਪੀਸ ਦਿਖਾਉਂਗੀ ਬਲੈਕ ਕਲਰ ਦੇ ਵਿੱਚ, ਕਲਰਫੁਲ ਜਿਹਾ ਸ਼ਰਟ ਔਰ ਬਲੈਕ ਸਲਵਾਰ ਦੇ ਨਾਲ। ਲਓ, ਪਿਓਰ ਪਸ਼ਮੀਨੇ ਦੇ ਵਿੱਚ ਸੂਟ ਆਊਗਾ ਤੇ ਇਹ ਰਹੂਗੀ ਜੀ ਸਲਵਾਰ ਇਹਦੇ ਨਾਲ ਬਲੈਕ ਕਲਰ ਦੀ, ਬਹੁਤ ਸੋਹਣਾ ਲੱਗਦਾ ਸੂਟ। ਲਓ, ਤੇ ਇਹਦੇ ਨਾਲ ਸ਼ਾਲ ਆਊਗਾ।
ਲਓ ਜੀ, ਇਹ ਹੈਗਾ ਇਹਦੇ ਨਾਲ ਸ਼ਾਲ, ਠੀਕ ਹੈ। ਆ ਲਓ, ਠੀਕ ਹੈ ਜੀ। ਲਓ, ਅਠਾਰਾਂ ਸੌ ਦੇ ਵਿੱਚ ਸੂਟ ਆ ਜਾਊਗਾ। ਲਓ ਜੀ, ਆਪਾਂ ਦਿਖਾਉਣੇ ਆ ਤੁਹਾਨੂੰ ਅੱਜ tista ਦੀ ਕੋਟਰਾਈਜ਼, ਠੀਕ ਹੈ। ਬਕਾਇਦਾ ਤੁਹਾਨੂੰ ਸਟੈਂਪ ਦੇ ਨਾਲ ਆਉਣਗੇ ਇਹ ਸੂਟ। ਔਰ tista ਦੀ ਕੋਟਰਾਈਜ਼, ਜਿਹੜੀਆਂ ਭੈਣਾਂ ਨੇ tista ਪਾਇਆ ਹੋਇਆ ਉਹਨਾਂ ਨੂੰ ਪਤਾ ਹੀ ਹੈ ਕਿ ਕਿੱਡਾ ਵੱਡਾ ਬ੍ਰਾਂਡ ਆ ਔਰ ਕਿੰਨੇ ਖੂਬਸੂਰਤ ਇਹਦੇ ਸੂਟ ਹੁੰਦੇ ਨੇ। ਲਓ ਜੀ, ਔਰ ਸਟੱਫ ਦੀ ਤਾਂ ਕੋਈ ਸ਼ਿਕਾਇਤ ਹੈ ਹੀ ਨਹੀਂ ਹੈ, ਗੁੰਜਾਇਸ਼ ਹੀ ਨਹੀਂ ਹੈ ਕੋਈ, ਠੀਕ ਹੈ ਜੀ। ਲਓ, ਇਹ ਹੈਗਾ ਆਪਣਾ ਸ਼ਰਟ ਔਰ ਕੋਟਰਾਈਜ਼ ਦੇਖ ਲਓ ਤੁਸੀਂ, ਮੋਟੀ ਕੋਟਰਾਈਜ਼ ਨਹੀਂ ਹੈ, ਬੜੀ ਸੌਫਟ ਵਾਲੀ ਔਰ ਪਤਲੀ ਵਾਲੀ ਕੋਟਰਾਈਜ਼, ਠੀਕ ਹੈ ਜੀ। ਹੱਥ ਲਾਏ ਤੋਂ ਪਤਾ ਲੱਗਦਾ ਹਲਕਾ ਹਲਕਾ ਤੇ ਸਟੱਫ ਹੈਗਾ ਬਹੁਤ ਜ਼ਿਆਦਾ ਔਰ ਪਤਲੀ ਕੋਟਰਾਈਜ਼ ਹੈ। ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ। ਲਓ, ਲਾਈਟ ਕਲਰ ਦੀ ਸਲਵਾਰ ਹੈ ਔਰ ਕਰੀਮ ਜਿਹਾ ਕਲਰ ਹੈਗਾ ਜੀ ਇਹ, ਠੀਕ ਹੈ। ਬਹੁਤ ਪਿਆਰਾ ਸੂਟ ਹੈ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ, ਪਰ ਮੇਰੇ ਨਾਲ ਤੁਸੀਂ ਐਡਜਸਟ ਜ਼ਰੂਰ ਕਰਿਓ ਕਿਉਂਕਿ ਕਈ ਵਾਰੀ ਪਤਾ ਨਹੀਂ ਲੱਗਦਾ ਹੁੰਦਾ ਮੈਨੂੰ ਕਿ ਸਹੀ ਤੁਹਾਨੂੰ ਦਿਖ ਵੀ ਰਿਹਾ। ਮੈਨੂੰ ਲੱਗ ਤਾਂ ਹੀ ਰਿਹਾ ਵੀ ਤੁਹਾਨੂੰ ਸਹੀ ਦਿਖ ਰਿਹਾ, ਪਰ ਫਿਰ ਵੀ ਥੋੜਾ ਬਹੁਤਾ ਇੱਕ ਅੱਧੇ ਨੰਬਰ ਦਾ ਅਗਰ ਹੋਇਆ ਤਾਂ ਤੁਸੀਂ ਐਡਜਸਟ ਕਰਿਓ। ਇਹ ਲਗਭਗ ਆ ਸਹੀ ਕਲਰ ਦਿਖ ਰਿਹਾ ਤੁਹਾਨੂੰ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਹੈ। ਪ੍ਰਾਈਸ ਰਹੂਗੀ ਤੇਰਾਂ ਸੌ ਪੰਜਾਹ ਇੱਕ ਸੂਟ ਲਈ, ਅਗਰ ਦੋ ਚੱਕੋਗੇ ਤੇ ਛੱਬੀ ਸੌ ਪੰਜਾਹ। ਅਗਲਾ ਦੇਖੋ ਜੀ, ਇਹਦੇ ਵਿੱਚ ਦੋ ਦੋ ਸੂਟ ਮਿਲ ਜਾਣਗੇ, ਘੱਟੋ ਘੱਟ ਤੁਹਾਨੂੰ ਦੋ ਸੂਟ ਤਾਂ ਹਰ ਕਲਰ ਦੇ ਵਿੱਚੋਂ ਮਿਲ ਹੀ ਜਾਣਗੇ। ਤੇ ਨੈਕਸਟ ਇਹ ਵਾਲਾ ਕਲਰ ਹੈਗਾ, ਪ੍ਰਿੰਟ ਉਹੀ ਰਹੂਗਾ ਜਿਹੜਾ ਤੁਸੀਂ ਦੇਖ ਚੁੱਕੇ ਹੋ ਹੁਣ। ਤੇ ਲਓ ਜੀ, ਠੀਕ ਹੈ ਜੀ, ਆ ਲਓ, ਬਹੁਤ ਸੋਹਣੀ ਕੋਟਰਾਈਜ਼ ਹੁੰਦੀ ਹੈ ਜੀ ਇਹਦੀ। ਇਹਦੇ ਤੇ ਤਾਂ ਤੁਹਾਨੂੰ ਬਿਲਕੁਲ ਵੀ ਕੁਐਸਚਨ ਪੁੱਛਣ ਦੀ ਵੀ ਲੋੜ ਨਹੀਂ ਹੈਗੀ, ਫਟਾਫਟ ਜਿਹੜਾ ਵੀ ਤੁਹਾਨੂੰ ਪਸੰਦ ਆਵੇ ਤੁਸੀਂ ਲੈ ਸਕਦੇ ਹੋ ਕਿਉਂਕਿ ਬਹੁਤ ਵਧੀਆ ਕੋਟਰਾਈਜ਼ ਆਉਣੀ ਹੈ ਤੁਹਾਡੇ ਕੋਲੇ, ਬਹੁਤ ਸੋਹਣੀ, ਠੀਕ ਹੈ ਜੀ। ਨੈਕਸਟ ਦੇਖੋ, ਡਿਜ਼ਾਈਨ ਚੇਂਜ ਹੋਊਗਾ ਹੁਣ। ਉਹਦੇ ਵਿੱਚ ਦੋ ਡਿਜ਼ਾਈਨ ਸੀਗੇ ਤੇ ਹੁਣ ਆਪਾਂ ਨਵਾਂ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਹਾਂ। ਲਓ, ਸਕਿਨ ਜਿਹਾ ਬੇਸ ਹੈਗਾ ਜੀ ਇਹਦਾ, ਸਹੀ ਦਿਖ ਰਿਹਾ, ਲਗਭਗ ਤੁਹਾਨੂੰ ਸਹੀ ਦਿਖ ਰਿਹਾ। ਜਿੰਨਾ ਸੋਹਣਾ ਦਿਖ ਰਿਹਾ ਨਾ ਇਹ, ਉਹੋ ਜਿਹਾ ਹੀ ਸੋਹਣਾ ਹੈਗਾ ਇਹ, ਜਿੰਨਾ ਸੋਹਣਾ ਤੁਹਾਨੂੰ ਦਿਖ ਰਿਹਾ। ਪਰ ਇਹਦੇ ਵਿੱਚ ਤੁਹਾਨੂੰ ਕਰੀਮ ਦਿਖ ਰਿਹਾ, ਕਰੀਮ ਨਹੀਂ, ਥੋੜਾ ਸਕਿਨ ਹੈਗਾ ਇਹ, ਸਕਿਨ ਜਿਹਾ ਕਲਰ ਹੈਗਾ, ਸ਼ਾਇਦ ਤੁਹਾਨੂੰ ਸਹੀ ਦਿਖ ਰਿਹਾ ਹੋਣਾ ਹੁਣ। ਤੇ ਸੋਹਣਾ ਤਾਂ ਬਹੁਤ ਜ਼ਿਆਦਾ ਜੀ, ਬਹੁਤ ਹੀ ਜ਼ਿਆਦਾ। ਆ ਲਓ, ਠੀਕ ਹੈ ਜੀ, ਐਗਜ਼ੈਕਟ ਮਹਿਰੂਨ ਕਲਰ, ਬਹੁਤ ਪਿਆਰਾ ਲੱਗਣ ਵਾਲਾ ਸੂਟ ਹੈ। ਤੇ ਲਓ ਜੀ, ਫਟਾਫਟ ਬਾਈ ਕਰ ਲੈਣਾ, ਪ੍ਰਾਈਸ ਕੁਝ ਵੀ ਨਹੀਂ ਹੈਗੀ ਤੇ ਬ੍ਰਾਂਡ ਬਹੁਤ ਜ਼ਿਆਦਾ ਵੱਡਾ ਹੈਗਾ, ਕੋਈ ਬੁਰ ਨਹੀਂ ਆਊਗਾ, ਕੋਈ ਪ੍ਰੋਬਲਮ ਨਹੀਂ ਆਉਣ ਵਾਲੀ ਇਹਦੇ ਵਿੱਚ ਤੁਹਾਨੂੰ। ਤੇ ਅਗਲਾ ਦੇਖੋ, ਇਹਦੇ ਵਿੱਚ colour black colour, base same ਹੀ ਰਹੂਗਾ, ਪ੍ਰਿੰਟ ਸੇਮ ਰਹੂਗਾ, ਕਲਰ ਚੇਂਜ ਹੋ ਗਿਆ, ਕਲਰ ਹੈਗਾ ਜੀ ਬਲੈਕ। ਆ ਲਓ, ਬਹੁਤ ਪਿਆਰਾ ਸੂਟ ਹੈ, ਠੀਕ ਹੈ ਜੀ। ਫਟਾਫਟ ਆਰਡਰ ਕਰਨੇ ਆ ਆਪਣੇ ਤੇ ਸੂਟ ਲੈ ਲੈਣੇ ਆ। ਲਓ ਜੀ, ਅਗਲਾ ਦੇਖੋ, ਨੈਕਸਟ ਪ੍ਰਿੰਟ ਦੇਖੋ, ਇਹ ਵਾਲਾ ਹੋਊਗਾ ਅਗਲਾ ਪ੍ਰਿੰਟ। ਲਓ ਜੀ, ਅੰਬੀ ਜਿਹਾ ਪ੍ਰਿੰਟ ਹੈਗਾ ਇਹ, ਕਾਫੀ ਜ਼ਿਆਦਾ ਲਾਈਕ ਕੀਤੇ ਜਾਂਦੇ ਨੇ ਇਸ ਤਰ੍ਹਾਂ ਦੇ ਪ੍ਰਿੰਟ। ਸਹੀ ਦੇਖ ਰਹੇ ਹੋ ਤੁਸੀਂ ਬਿਲਕੁਲ। ਲਓ, ਬਿਲਕੁਲ ਸਹੀ ਕਲਰ ਆ ਰਿਹਾ ਜੀ। ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ। ਇਹ ਪੈਟਰੋਲ ਕਲਰ ਦੀ ਹੈਗੀ ਹੈ ਜੀ, ਨੇਵੀ ਬਲੂ ਨਹੀਂ ਹੈਗੀ ਇਹ, ਧਿਆਨ ਰੱਖਿਓ ਤੁਸੀਂ, ਨੇਵੀ ਬਲੂ ਕਲਰ ਨਹੀਂ ਹੈਗਾ ਸਲਵਾਰ ਦਾ, ਪੈਟਰੋਲ ਕਲਰ ਦੇ ਵਿੱਚ ਹੈਗੀ ਹੈ। ਨੈਕਸਟ ਹੈਗਾ ਇਹ ਵਾਲਾ ਸੂਟ, ਪ੍ਰਿੰਟ ਉਹੀ ਹੈ ਜਿਹੜਾ ਤੁਸੀਂ ਹੁਣੇ ਦੇਖਿਆ ਸੀ। ਲਓ ਜੀ, ਮਹਿਰੂਨ ਦੇ ਵਿੱਚ ਬੜੀ ਸੋਹਣਾ ਜਿਹਾ ਪ੍ਰਿੰਟ, tista ਦੀ ਕੋਟਰਾਈਜ਼, ਠੀਕ ਹੈ ਜੀ। ਤੇ ਇਹ ਹੈ ਜੀ ਇਹਦੀ ਸਲਵਾਰ, ਵਾਈਨ ਮਹਿਰੂਨ ਜਿਹਾ ਕਲਰ ਹੈਗਾ, ਸਹੀ ਜਿਹਾ ਹੀ ਦੇਖ ਰਹੇ ਹੋ ਲਗਭਗ। ਲਓ ਜੀ, ਪ੍ਰਿੰਟ ਫੇਰ ਚੇਂਜ ਹੋ ਗਿਆ। ਆ ਲਓ, purple colour, dark purple colour. ਲਓ, ਠੀਕ ਹੈ ਜੀ, ਸਲਵਾਰ ਤੋਂ ਤੁਹਾਨੂੰ ਜਮੇ ਕਲੀਅਰ ਹੋ ਜਾਂਦਾ। ਇਹ ਵਾਲਾ ਕਲਰ ਹੈਗਾ ਡਾਰਕ ਪਰਪਲ, ਇਹਦੇ ਵਿੱਚ ਹੀ ਆਊਗਾ ਹੁਣ ਮਹਿਰੂਨ ਕਲਰ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਤੇ ਬਹੁਤ ਹੀ ਸੋਹਣਾ ਪ੍ਰਿੰਟ। ਤੇ ਇਹ ਰਹੂਗੀ ਜੀ ਇਹਦੇ ਨਾਲ ਸਲਵਾਰ। ਸੋਹਣਾ ਜਿਹਾ ਮਹਿਰੂਨ ਕਲਰ ਹੈ, ਸੋਹਣਾ ਜਿਹਾ, ਕਾਲਾ ਜਿਹਾ ਮਹਿਰੂਨ ਨਹੀਂ ਹੈਗਾ, ਸੋਹਣਾ ਜਿਹਾ ਮਹਿਰੂਨ ਹੈ। ਠੀਕ ਹੈ ਜੀ। ਲਓ, ਇੱਕ ਸੂਟ ਦੀ ਪ੍ਰਾਈਸ ਹੋਊਗੀ ਸਾਢੇ ਤੇਰਾਂ ਸੌ। ਬਲੈਕ ਕਲਰ, ਉਸੇ ਦੇ ਵਿੱਚ ਹੀ ਬਲੈਕ ਕਲਰ। ਆਹ ਲਓ, ਪਿਆਰਾ ਜਿਹਾ ਪ੍ਰਿੰਟ ਆ ਤੇ ਪਿਆਰਾ ਜਿਹਾ ਕਲਰ ਹੈਗਾ। ਲਓ ਜੀ, ਇਹ ਹੈਗੀ ਹੈ ਜੀ ਸਲਵਾਰ। ਲਓ ਜੀ, ਪਿਆਰੇ ਪਿਆਰੇ ਸੂਟ ਨੇ, ਮਿੰਟ ਇੱਕ ਲਾਇਓ ਚੱਕਣ ਲੱਗੇ। ਲਓ ਜੀ, ਅਗਲਾ ਦੇਖੋ, ਪ੍ਰਿੰਟ ਫੇਰ ਚੇਂਜ ਹੋ ਗਿਆ, ਕਲਰ ਇਹ ਵਾਲਾ ਔਰ ਇਹ ਪ੍ਰਿੰਟ ਆ ਗਿਆ, ਸਕਿਨ ਜਿਹਾ ਕਲਰ ਹੈਗਾ, ਉਹਦੇ ਉੱਪਰ ਇਹ ਪ੍ਰਿੰਟ ਹੈ। ਇਹਦੇ ਨਾਲ ਸੂਟ ਨਾ ਬਹੁਤ ਜ਼ਿਆਦਾ ਡਾਰਕ ਲੱਗਦਾ, ਨਾ ਬਹੁਤ ਲਾਈਟ ਲੱਗਦਾ। ਔਰ ਇਹ ਵਾਲੀ ਹੈਗੀ ਹੈ ਸਲਵਾਰ, ਇਹਦੇ ਨਾਲ ਡਿਫਰੈਂਟ ਜਿਹਾ ਕਲਰ ਹੈਗਾ ਜੀ ਇਹ, ਥੋੜਾ ਜਿਹਾ ਮੈਨੂੰ ਆਰਮੀ ਕਲਰ ਦੇ ਨੇੜੇ ਜਿਹਦਾ ਕਲਰ ਲੱਗ ਰਿਹਾ ਇਹ, ਸਹੀ ਜਿਹਾ ਹੀ ਦੇਖ ਰਹੇ ਹੋ। ਬਹੁਤ ਪਿਆਰਾ ਸੂਟ ਹੈ, ਕਲਰ ਬਿਲਕੁਲ ਡਿਫਰੈਂਟ ਹੈ, ਨਾ ਤਾਂ ਇਹ ਬਹੁਤ ਜ਼ਿਆਦਾ ਲਾਈਟ ਕਲਰ ਹੈ, ਨਾ ਬਹੁਤ ਜ਼ਿਆਦਾ ਡਾਰਕ ਹੈ। ਨੈਕਸਟ, ਲਓ ਜੀ, ਅਗਲਾ ਸੂਟ ਦੇਖੋ, ਇਹ ਵਾਲਾ ਪ੍ਰਿੰਟ ਹੈਗਾ ਤੇ ਕਲਰ ਫਰਕ ਹੈ, ਪਹਿਲਾਂ ਵਾਲੇ ਨਾਲ ਦਾ ਹੀ ਹੈ ਵੈਸੇ, ਕਲਰ ਦਾ ਫਰਕ ਹੈ। ਸਕਿਨ ਦੇ ਉੱਪਰ ਇਹ ਵਾਲਾ ਪ੍ਰਿੰਟ ਹੈ, ਬਹੁਤ ਪਿਆਰਾ ਪ੍ਰਿੰਟ ਹੈ। ਤੇ ਇਹ ਮਹਿਰੂਨ ਵੀ ਨਹੀਂ ਕਹਿ ਸਕਦੇ ਆਪਾਂ ਇਹਨੂੰ, ਰਸਟ ਕਲਰ ਹੈਗਾ ਇਹ, ਡਾਰਕ ਰਸਟ ਕਲਰ ਨਹੀਂ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਜੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਤੇ ਪ੍ਰਾਈਸ ਹੈਗੀ ਸਾਢੇ ਤੇਰਾਂ ਸੌ ਸਿੰਗਲ ਸੂਟ ਲਈ, ਤੇ ਦੋ ਸੂਟ ਆਉਣਗੇ ਜੀ ਤੁਹਾਨੂੰ ਸਾਢੇ ਛੱਬੀ ਸੌ ਦੇ ਵਿੱਚ, ਠੀਕ ਹੈ ਜੀ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ, ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।